ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਹਰ ਇੱਕ ਇਨਸਾਨ ਆਪਣੇ ਮਨ ਦੀਆਂ ਇੱਛਾਵਾਂ ਲੈ ਕੇ ਹੀ ਤੁਰਿਆ ਫਿਰਦਾ ਹੈ। ਕਿਸੇ ਦੇ ਮਨ ਵਿੱਚ ਪਰਿਵਾਰ ਨੂੰ ਲੈ ਕੇ ਕੋਈ ਇੱਛਾ ਹੈ, ਕਿਸੇ ਦੇ ਮਨ ਵਿੱਚ ਆਪਣੀ ਨੌਕਰੀ ਪੇਸ਼ੇ ਦੀ ਇੱਛਾ ਹੈ, ਜਾਂ ਬੱਚਿਆਂ ਦੇ ਮਨ ਵਿੱਚ ਪੜ੍ਹਾਈ ਨੂੰ ਲੈ ਕੇ ਉਹਨਾਂ ਦੀ ਇੱਛਾ ਹੈ। ਸਾਰੇ ਹੀ ਮਨੁੱਖਾਂ ਦੇ ਅੰਦਰ ਕੋਈ ਨਾ ਕੋਈ ਇੱਛਾ ਤਾਂ ਚੱਲਦੀ ਹੀ ਰਹਿੰਦੀ ਹੈ, ਪਰ ਉਹ ਪੂਰਨ ਤੌਰ ਤੇ ਪੂਰੀ ਕਦੋਂ ਹੋਵੇਗੀ? ਜਦੋਂ ਤੁਸੀਂ ਗੁਰੂ ਮਹਾਰਾਜ ਦੇ ਲੜ ਲੱਗ ਜਾਓਗੇ, ਗੁਰੂ ਮਹਾਰਾਜ ਦੀ ਹਜ਼ੂਰੀ ਭਰਨ ਲੱਗ ਜਾਓਗੇ। ਗੱਲ ਕਰਦੇ ਹਾਂ ਇੱਥੇ ਅੱਜ ਇੱਕ ਪੌੜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਲਈ ਗਈ ਇੱਕ ਪੌੜੀ, ਜਿਸ ਨੂੰ ਕਿ ਪੜ੍ਹ ਕੇ ਅਸੀਂ ਆਪਣੀ ਹਰ ਇੱਕ ਅੜੀ ਹੋਈ ਇੱਛਾ ਨੂੰ ਪੂਰਨ ਕਰ ਸਕਦੇ ਹਾਂ। ਪਹਿਲਾਂ ਸੰਗਤ ਜੀ, ਸਾਨੂੰ ਇਹ ਜਾਣਨਾ ਬਹੁਤ ਹੀ ਜ਼ਰੂਰੀ ਹੈ ਕਿ ਜਦੋਂ ਵੀ ਅਸੀਂ ਗੁਰੂ ਮਹਾਰਾਜ ਕੋਲੋਂ ਕੋਈ ਅਰਦਾਸ ਕਰਦੇ ਹਾਂ, ਕੋਈ ਇੱਛਾ ਪ੍ਰਗਟ ਕਰਦੇ ਹਾਂ, ਤਾਂ ਸਾਡੇ ਮਨ ਅੰਦਰ ਵਿਸ਼ਵਾਸ ਜੋ ਹੈ ਉਹ ਦ੍ਰਿੜ ਹੋਣਾ ਚਾਹੀਦਾ ਹੈ ਕਿ ਹੇ ਸੱਚੇ ਪਾਤਸ਼ਾਹ, ਤੂੰ ਹੀ ਤੂੰ ਹੈ, ਮੇਰੇ ਸਭ ਕਾਰਜ ਤੂੰ ਹੀ ਰਾਸ ਕਰਨੇ ਨੇ। ਤੇ ਤੁਹਾਡਾ ਮਨ ਵੀ ਸਾਫ਼ ਹੋਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਤੁਸੀਂ ਗੁਰੂ ਮਹਾਰਾਜ ਦੇ ਅੱਗੇ ਖੜ੍ਹ ਕੇ ਬੋਲੀ ਜਾਓਗੇ, ਦੂਜੇ ਬੰਦੇ ਦਾ ਇਹ ਨੁਕਸਾਨ ਹੋ ਜਾਏ ਤੇ ਮੇਰਾ ਭਲਾ ਹੋ ਜਾਏ, ਦੂਜੇ ਬੰਦੇ ਦਾ ਰੋਟੀ ਪਾਣੀ ਔਖਾ ਹੋ ਜਾਏ ਤੇ ਮੇਰਾ ਕੰਮ ਬਿਜ਼ਨਸ ਇੰਨਾ ਕੁ ਚੱਲ ਪਏ ਕਿ ਮੈਂ ਉਸ ਤੋਂ ਉੱਪਰ ਹੋ ਜਾਵਾਂ। ਅਗਰ ਤੁਸੀਂ ਇਹੋ ਜਿਹੀਆਂ ਭਾਵਨਾਵਾਂ ਰੱਖ ਕੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹੋ ਤਾਂ ਉਹ ਪੂਰੀ ਨਹੀਂ ਹੋਵੇਗੀ। ਬੱਚੇ ਆਪਣੀ ਪੜ੍ਹਾਈ ਲਈ ਬਹੁਤ ਹੀ ਜੱਦੋ-ਜਹਿਦ ਕਰਦੇ ਰਹਿੰਦੇ ਨੇ, ਦਿਨ ਰਾਤ ਮਿਹਨਤ ਵੀ ਕਰਦੇ ਨੇ, ਫਿਰ ਵੀ ਕਦੇ ਨਾ ਕਦੇ ਕਿਤੇ ਨਾ ਕਿਤੇ ਉਹਨਾਂ ਦੇ ਮਨ ਅੰਦਰ ਇੱਕ ਵਹਿਮ ਜਿਹੇ ਪੈਦਾ ਹੋ ਜਾਂਦੇ ਨੇ ਕਿ ਮੇਰੇ ਪਤਾ ਨਹੀਂ ਨੰਬਰ ਆਉਣਗੇ ਜਾਂ ਨਹੀਂ, ਦੂਜਾ ਬੱਚਾ ਮੇਰੇ ਤੋਂ ਅੱਗੇ ਨਾ ਨਿਕਲ ਜਾਵੇ। ਇਹੋ ਜਿਹੀਆਂ ਭਾਵਨਾਵਾਂ ਆਪਣੇ ਮਨ ਚੋਂ ਕੱਢਣੀਆਂ ਪੈਣਗੀਆਂ ਤੇ ਇਹਨਾਂ ਨੂੰ ਕੱਢਣ ਲਈ ਹੀ ਅੱਜ ਅਸੀਂ ਇਸ ਵੀਡੀਓ ਵਿੱਚ ਇੱਕ ਬਾਣੀ ਲੈ ਕੇ ਆਏ ਹਾਂ, ਜਿਸ ਨੂੰ ਜੇਕਰ ਤੁਸੀਂ ਆਪਣੀ ਲਾਈਫ ਵਿੱਚ ਪੜ੍ਹੋਗੇ ਤਾਂ ਸਾਰੀਆਂ ਹੀ ਮੁਸ਼ਕਿਲਾਵਾਂ ਦਾ ਹੱਲ ਹੋ ਜਾਏਗਾ। ਤੁਹਾਡੇ ਮਨ ਅੰਦਰ ਜੋ ਚਿੰਤਾਵਾਂ ਭਰੀਆਂ ਨੇ ਉਹ ਵੀ ਮੁਕਤ ਹੋ ਜਾਣਗੀਆਂ। ਆਓ ਹੁਣ ਅਸੀਂ ਉਸ ਬਾਣੀ ਨੂੰ ਸਰਵਣ ਕਰਦੇ ਹਾਂ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਗੁਰ ਕੇ ਚਰਨ ਉਪਰ ਬਲ ਜਾਈ, ਦਿਨਸ ਰੈਣ ਸਾਸ ਸਾਸ ਸਮਾਲੀ। ਪੂਰਨ ਸਭਨੀ ਥਾਈ ਰਹਾਉ, ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ।
ਤੇਰੀ ਭਗਤ ਵਡਿਆਈ, ਭਈ ਨਾਨਕ ਪ੍ਰਭ ਸ਼ਰਣਾਈ। ਜੇਕਰ ਅਸੀਂ ਇਸ ਪੌੜੀ ਦਾ ਜਾਪ ਰੋਜ਼ਾਨਾ ਆਪਣੀ ਜ਼ਿੰਦਗੀ ਵਿੱਚ ਕਰਦੇ ਹਾਂ ਤਾਂ ਸਾਡੇ ਪਰਿਵਾਰ ਦੀ ਵੀ ਹਰ ਇੱਕ ਇੱਛਾ ਪੂਰੀ ਹੋਏਗੀ। ਵਿਦਿਆਰਥੀਆਂ ਦੇ ਜੀਵਨ ਵਿੱਚ ਉਹਨਾਂ ਨੂੰ ਸਫਲਤਾ ਜ਼ਰੂਰ ਮਿਲੇਗੀ, ਵਧੀਆ ਨੰਬਰਾਂ ਨਾਲ ਵੀ ਪਾਸ ਹੋਣਗੇ। ਪਰ ਇੱਥੇ ਸੰਗਤ ਜੀ, ਤੁਸੀਂ ਨਿਤਨੇਮ ਵੀ ਰੋਜ਼ ਹੀ ਕਰਨਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਨਿਤਨੇਮ ਹੀ ਨਾ ਕਰੋ। ਨਿਤਨੇਮ ਕਰਨ ਦੇ ਨਾਲ ਨਾਲ ਹੀ ਤੁਸੀਂ ਇਸ ਪੌੜੀ ਦਾ ਜਾਪ ਵੀ ਕਰਨਾ ਹੈ। ਆਪਣੇ ਮਨ ਨੂੰ ਬੁਰਾਈਆਂ ਤੋਂ ਦੂਰ ਰੱਖਣਾ ਹੈ, ਕਿਸੇ ਦਾ ਵੀ ਮਾੜਾ ਨਹੀਂ ਚਾਹਣਾ, ਹਮੇਸ਼ਾ ਸਭ ਦਾ ਭਲਾ ਹੀ ਮੰਗਣਾ ਹੈ। ਫਿਰ ਹੀ ਤੁਹਾਡੀਆਂ ਅਰਦਾਸਾਂ ਪੂਰਨ ਹੁੰਦੀਆਂ ਨੇ।